ਸ਼੍ਰੀ ਖਾਟੂ ਸ਼ਾਮ ਸੇਵਾ ਦਲ ਦੇ ਚੇਅਰਮੈਨ ਸ਼੍ਰੀ ਮੁਨੀਸ਼ ਸ਼ਰਮਾ ਰੋਂਪੀ ਅਤੇ ਪ੍ਰਧਾਨ ਸਿਮਰਦੀਪ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਅੱਜ ਇੱਕ ਮਾਮਲਾ ਜਿਹੜਾ ਆ ਉਹ ਸਾਡੇ ਦਫ਼ਤਰ ਵਿੱਚ ਆਇਆ ਸੀਗਾ। ਇੱਕ ਲੜਕੀ ਜਿਸ ਦਾ ਨਾਂ ਮਨੀਸ਼ਾ ਹੈ, ਜੋ ਕਿ ਸਹੁਰਾ ਪਰਿਵਾਰ ਵੱਲੋਂ ਉਸ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਉਸ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ, ਤਾਂ ਪੁਲਿਸ ਵੱਲੋਂ ਕਾਰਵਾਈ ਨਾ ਕਰਨ ਦੇ ਰੋਸ ਵਿੱਚ ਤੇ ਖਾਟੂ ਸ਼ਾਮ ਸੇਵਾ ਦਲ ਇਸ ਲੜਕੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਉਹ ਖੜ੍ਹ ਗਿਆ ਹੈ ਅਤੇ ਪੁਲਿਸ ਨੂੰ ਅਲਟੀਮੇਟ ਦਿੱਤਾ ਹੈ ਕਿ ਅਗਰ ਇਸ ਲੜਕੀ ਦਾ ਜਿਹੜਾ ਮਾਮਲਾ ਹੱਲ ਨਾ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ।
ਹਾਂਜੀ, ਨਾਮ ਬੋਲ ਕੇ।
ਜੀ, ਆਪਣਾ ਨਾਮ ਬੋਲ ਕੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਖ ਮੰਗ ਹੈ ਜੀ ਅੱਜ?
ਮੇਰਾ ਨਾਮ ਮਨੀਸ਼ ਸ਼ਰਮਾ ਰੋਂਪੀ, ਮੇਰੇ ਨਾਲ ਬੈਠੇ ਨੇ ਢਿੱਲੋਂ ਸਾਹਿਬ ਆਪਣੇ, ਇੱਧਰ ਬੇਟੀ ਬੈਠੀ ਸਾਡੀ, ਸਾਨੂੰ ਬੱਚਿਆਂ ਵਾਂਗ ਸਾਡੀ ਮਨੀਸ਼ਾ। ਸਾਡਾ ਇੱਕ ਸੰਸਥਾ ਬਣੀ ਹੈ ਜੀ, ਸ਼੍ਰੀ ਖਾਟੂ ਸ਼ਾਮ ਸੇਵਾ ਦਲ ਅੰਮ੍ਰਿਤਸਰ ਵੱਲੋਂ। ਇਹ ਵਿਚਾਰੇ ਸਾਡੇ ਕੋਲ ਆਏ ਸੀਗੇ ਅੱਜ 15-20 ਦਿਨ ਤੋਂ, 25 ਦਿਨ ਤੋਂ ਵਿਚਾਰੇ ਧੱਕੇ ਖਾਂਦੇ ਪਏ ਪੁਲਿਸ ਵੱਲੋਂ। ਇਹਨਾਂ ਨਾਲ ਬਹੁਤ ਧੱਕਾ ਹੋਇਆ, ਸਾਨੂੰ ਦੱਸਿਆ। ਮੈਂ ਢਿੱਲੋਂ ਸਾਹਿਬ ਨਾਲ, ਆਪਣੇ ਰਕੇਸ਼ ਭਾਜੀ ਹੈਗੇ, ਸਾਰਿਆਂ ਨਾਲ ਗੱਲ ਕੀਤੀ। ਫਿਰ ਅਸੀਂ ਸੋਚਿਆ ਵੀ ਨਹੀਂ, ਹੁਣ ਅਸੀਂ ਪ੍ਰੈਸ ਕਾਨਫਰੰਸ ਕਰੀਏ ਤੇ ਗੱਲ ਕਰੀਏ, ਸਾਰਾ ਦੱਸਿਆ ਜਾਵੇ, ਸਾਰੀ ਪਬਲਿਕ ਨੂੰ ਦੱਸਿਆ ਜਾਵੇ ਕਿ ਇਹਨਾਂ ਨਾਲ ਕੀ ਧੱਕਾ ਹੋਇਆ ਵਾ।
ਕੀ ਮਾਮਲਾ ਜੀ ਰੋਂਪੀ ਜੀ ਪੂਰਾ?
ਮਾਮਲਾ ਇਹ ਹੈ ਜੀ, ਦੇਖੋ, ਇਹ ਲੜਕੀ ਦੇ ਭਾਬੀ ਦੀ ਡੈਥ ਹੋ ਜਾਂਦੀ ਆ। ਇਹ ਲੜਕੀ ਜਾਂਦੀ ਆ ਡੈਥ ਤੇ ਆਪਣੇ ਭਰਾ ਦੇ ਕੋਲ। ਉੱਥੇ ਜਦੋਂ ਉਹਨਾਂ ਦਾ ਸਹੁਰਾ ਪਰਿਵਾਰ ਕੋਈ ਨਹੀਂ ਆਉਂਦਾ, ਇਹ ਬੁਲਾਉਂਦੇ ਵੀ ਨੇ। ਹਾਰ ਕੇ 14 ਤਰੀਕ ਨੂੰ, 14 ਤਰੀਕ ਨੂੰ, 14 ਤਰੀਕ ਨੂੰ ਇਹ ਆਪਣੇ ਘਰੇ ਗਈ ਕੱਪੜੇ ਚੇਂਜ ਕਰਨ ਵਾਸਤੇ। ਸਹੁਰੇ ਪਰਿਵਾਰ ਨੇ ਇਹਨੂੰ ਕੁੱਟਿਆ। ਉਦੋਂ 2 ਤੋਂ 2:30 ਵਜੇ ਦਾ ਟਾਈਮ ਸੀਗਾ ਜਦੋਂ ਇਹਨੂੰ ਕੁੱਟਿਆ। ਕੁੱਟ ਖਾਣ ਤੋਂ ਬਾਅਦ ਇਹਨੇ ਆਪਣੇ ਬ੍ਰਦਰ ਨੂੰ ਫੋਨ ਕੀਤਾ ਕਿ ਭਈਆ, ਮੈਨੂੰ ਕੁੱਟਦੇ ਪਏ ਨੇ। ਫਿਰ ਇਹ ਲੜਕੀ ਵਿਚਾਰੀ, ਬ੍ਰਦਰ ਤਿੰਨ ਚਾਰ ਬੰਦੇ ਲੈ ਕੇ ਘਰ ਆਇਆ ਤੇ ਸਾਰੇ ਭੱਜ ਗਏ ਸਹੁਰਾ ਪਰਿਵਾਰ, ਸਿਰਫ ਉਹਦੇ ਫਾਦਰ ਰਹਿ ਗਏ। ਉਹ ਸੀਗੇ ਬਜ਼ੁਰਗ, 75 ਔਰ 77 ਇਅਰਸ ਓਲਡ ਹੈਗੇ ਨੇ। ਤੇ ਉਹਨਾਂ ਨੂੰ ਇਹਨਾਂ ਨੇ ਕਿਹਾ ਵੀ ਬਾਪੂ ਜੀ, ਇਹ ਕਿਉਂ ਕੁੱਟਿਆ? ਕਹਿੰਦਾ ਜੀ ਕੋਈ ਗੱਲ ਨਹੀਂ, ਥਾਣੇ ਚਲੋ, ਮੈਂ ਤੁਹਾਨੂੰ ਸੱਚਾਈ ਦੱਸੂਗਾ ਹੋਇਆ ਕੀ ਆ। ਇਹ ਵਿਚਾਰੇ ਬਹਾ ਕੇ ਉਹਨਾਂ ਨੂੰ ਥਾਣੇ ਲੈ ਗਏ। ਥਾਣੇ ਕੋਟ ਖਾਲਸਾ ਲੈ ਕੇ ਉਹਨੂੰ ਬਿਠਾਇਆ। ਬਿਠਾਉਣ ਤੋਂ ਬਾਅਦ ਕੀ ਹੁੰਦਾ ਵਾ, ਸਾਰੀ ਗੇਮ ਨੂੰ ਟਵਿਸਟ ਕਰ ਜਾਂਦੀ ਆ। ਉੱਥੇ ਇਹਦੇ ਹਸਬੈਂਡ ਨੂੰ ਬੁਲਾਇਆ ਜਾਂਦਾ, ਉਹ ਰੂਡ ਲੈਂਗੁਏਜ ਯੂਜ਼ ਕਰਦਾ, ਸਾਨੂੰ ਨਹੀਂ ਪਤਾ ਵੀ ਕੌਣ ਕਿਹਦੀ ਸ਼ੈ ਉਹਦੇ ਮਗਰ, ਰੂਡ ਲੈਂਗੁਏਜ ਯੂਜ਼ ਕਰਦਾ। ਲੜਕੀ ਨੂੰ ਡਾਕਟ ਦਿੱਤਾ ਜਾਂਦਾ ਵਾ 3 ਵਜੇ, 3:15 ਵਜੇ ਉਹਨੂੰ ਡਾਕਟ ਦੇ ਦਿੱਤਾ ਜਾਂਦਾ, ਜਿਹੜੀ ਉਹਨੂੰ ਸੱਟਾਂ ਲੱਗੀਆਂ ਹੁੰਦੀਆਂ। ਉਹ ਜਾਂਦੀ ਹੈ ਥਾਣੇ, ਉੱਥੇ ਐਮਐਲਆਰ ਕਟਾ ਕੇ, ਐਮਐਲਆਰ ਕਟਾਉਣ ਸਿਵਲ ਹਸਪਤਾਲ।
5:20 ਮਿੰਟ ਦੇ ਉਹ ਕੁੜੀ ਦੀ ਉੱਥੇ ਹਾਜ਼ਰੀ ਆ ਵੀ ਉੱਥੇ ਅਰਾਈਵਲ ਹੋ ਗਈ ਆ, ਠੀਕ ਹੈ ਜੀ। ਤੇ ਸਹੁਰਾ ਸਾਹਿਬ ਨੂੰ ਡਾਕਟਰ ਦੇ ਉੱਤੇ 8:15 ਵਜੇ ਰਾਤੀ ਭੇਜਿਆ ਜਾਂਦਾ। ਫਰਕ ਵੇਖੋ ਤੁਸੀਂ FIR ਦਾ। ਤੇ ਇਸ ਲੜਕੀ ਦੇ ਪਰਿਵਾਰ ਦੇ ਉੱਤੇ ਸਾਰਿਆਂ ਦੇ ਵਿੱਚ ਲੇਡੀਜ਼ ਜੈਂਟ ਸਾਰੇ, ਇਹਦੇ ਫਾਦਰ ਨਹੀਂ ਹੈਗੇ। ਇਹਦੇ ਤੇ 25 ਦਾ ਪਰਚਾ 379 ਉਹ ਲਾਤੀ ਗਈ, ਪਰਚਾ ਦਰਜ ਕਰਤਾ ਸਾਰੇ ਪਰਿਵਾਰ ਤੇ। ਤੇ ਕੁੜੀ ਤੇ ਹਜੇ ਕੋਈ FIR ਨਹੀਂ ਮੁੰਡੇ ਵਾਲਿਆਂ ਦੀ ਹੋਈ। ਇਹ ਵਿਚਾਰੇ 25 ਦਿਨ ਤੋਂ ਧੱਕੇ ਖਾਂਦੇ ਆਪਣੀਆਂ ਜ਼ਮਾਨਤਾਂ ਕਰਾ ਕੇ, ਠੀਕ ਹੈ ਜੀ। ਸਾਡੇ MLA ਨੇ ਦੋ, ਡਾਕਟਰ ਜਸਵੀਰ MLA ਤੇ ਡਾਕਟਰ ਅਜੇ ਗੁਪਤਾ, ਉਹਨਾਂ ਨੇ ਵੀ ਫੋਨ ਕੀਤੇ ਨੇ, ਫਿਰ ਇਹਨਾਂ ਦੀ ਸੁਣਵਾਈ ਨਹੀਂ ਹੋਈ। ਇਹ ਹਾਲ ਆ ਪੁਲਿਸ ਦਾ ਵੀ ਸਾਡੇ ਕੋਟ ਖਾਲਸਾ ਦਾ ਇੰਚਾਰਜ ਆ, ਉਹਦਾ ਹਾਲ ਵੇਖੋ। 10 ਦਿਨ ਤੋਂ ਮੈਂ ਵੀ ਖੁਦ ਜਾ ਰਿਹਾ ਕਿ ਜਨਾਬ ਜੋ MLR ਤੇ ਬਣਦੀ ਆ ਉਹਦੀ ਕਾਰਵਾਈ ਕਰੋ। ਜਿਹੜਾ 498 ਏ ਆ ਜਾਂ 23 ਦਾ ਪਰਚਾ 24 ਦਾ, ਉਹ ਕੱਟੋ ਦੀ ਕੁੜੀ ਦਾ। ਫਰਕ ਵੇਖੋ ਕਿ 5:20 ਤੇ ਉਹ ਅਰਾਈਵਲ ਹੋ ਰਹੀ ਆ, 8:15 ਵਜੇ ਉਹ ਅਰਾਈਵਲ ਹੋ ਰਿਹਾ। ਇਹਦੇ 3 ਘੰਟੇ ਤੇ ਬਾਹਰੋਂ ਕੋਈ ਸੱਟ ਲਵਾ ਕੇ ਆਏ ਨੇ, ਕੀ ਕੀਤਾ ਸਾਨੂੰ ਕੁਝ ਨਹੀਂ ਪਤਾ।
ਭਾਜੀ, ਪਹਿਲਾਂ ਇਹ ਦੱਸੋ ਕਿ ਉਹਨਾਂ ਨੇ ਕੁੱਟਿਆ ਕਿਸ ਗੱਲ ਤੋਂ?
ਕੁੱਟਿਆ ਸੀ ਵੀ ਤੂੰ ਪੇਕੇ ਕਿਉਂ ਗਈ, ਭਾਵੇਂ ਤੇਰੀ ਭਰਜਾਈ ਮਰ ਗਈ ਆ, ਤੂੰ ਉੱਥੇ ਲੈਣ ਕੀ ਗਈ ਆ? ਇਹ ਕਹਿੰਦੇ ਉੱਥੇ ਨਹੀਂ ਜਾਣਾ ਤੂੰ।
ਬੱਚੇ ਕਿੰਨੇ ਆ ਇਹਨਾਂ ਦੇ?
ਦੋ ਲੜਕੀਆਂ ਜੀ।
ਕਿੰਨਾ ਚਿਰ ਹੋ ਗਿਆ ਮੈਰਿਜ ਨੂੰ?
ਮੈਰਿਜ ਨੂੰ ਕਿੰਨੇ ਸਾਲ?
2012 ਦੇ
ਹਾਂ? 13 ਸਾਲ ਹੋ ਗਏ।
13 ਸਾਲ। ਕੁਝ ਕਿਸੇ ਚੀਜ਼ ਦੀ ਮੰਗ ਵੀ ਕਰਦੇ ਰਹੇ ਨੇ?
ਮੰਗ ਦੇਖੋ ਪੈਸੇ ਦੀ ਗੱਲ, ਹਾਲੇ ਜਿਹੜਾ ਮਕਾਨ ਹੈ ਉਹ ਇਹਦੀ ਮਦਰ ਦਾ, ਜਿੱਥੇ ਉਹ ਰਹਿ ਰਿਹਾ ਬੰਦਾ, ਇਹਦੀ ਮਦਰ ਨੇ ਬਣਾ ਕੇ ਦਿੱਤਾ, ਉਹਨਾਂ ਦੇ ਨਾਂ ਤੇ ਰਜਿਸਟਰੀ ਆ, ਫਿਰ ਵੀ ਤੰਗ ਕੀਤਾ ਜਾ ਰਿਹਾ। ਔਰ ਕੀ ਲਿਖਿਆ ਗਿਆ ਇਹਦੇ ਵਿੱਚ ਕਿ ਉਸੇ ਮਕਾਨ ਦੇ ਵਿੱਚੋਂ 10 ਲੱਖ ਰੁਪਏ ਲੁੱਟ ਕੇ ਲੈ ਗਈ ਹੈ ਕੁੜੀ। ਇਹ ਧੱਕਾ ਹੁੰਦਾ ਔਰ ਪੁਲਿਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਜਿਹੜਾ ASI ਆ ਹਰਜਿੰਦਰ, ਜੋ ਵੀ ਕੋਟ ਖਾਲਸਾ ਇੰਚਾਰਜ ਆ, ਉਹ ਸਾਡੀ ਸੁਣਦਾ ਹੀ ਨਹੀਂ ਪਿਆ। ਉਹ ਕਹਿੰਦਾ ਜੀ ਮੈਂ ਇਨਕੁਆਇਰੀ ਹੀ ਕਰੂੰਗਾ। ਉਹਨਾਂ ਦੀ ਕੋਈ ਇਨਕੁਆਇਰੀ ਨਹੀਂ ਕੀਤੀ। ਉਹ 8:15 ਵਜੇ ਜਾ ਰਹੇ ਨੇ, ਉਹਨਾਂ ਦਾ ਪਰਚਾ ਦਰਜ ਕਰ ਲਿਆ। ਇਹ ਵਿਚਾਰੇ 5:15 ਦੇ ਨੇ, ਇਹਨਾਂ ਦਾ ਕੋਈ ਪਰਚਾ ਦਰਜ ਨਹੀਂ ਹੋ ਰਿਹਾ।
ਕੀ ਲੱਗਦਾ ਕਿਉਂ ਨਹੀਂ ਕਾਰਵਾਈ ਕਰ ਰਹੇ? ਕੋਈ ਪੋਲੀਟੀਕਲ
ਪੋਲੀਟੀਕਲ ਇਸ਼ੂ ਹੁੰਦਾ ਫਿਰ MLA ਕਹਿੰਦੇ ਫਿਰ ਵੀ ਨਹੀਂ ਕੀਤਾ। ਇਹਦਾ ਮਤਲਬ ਕੁਝ ਹੋਰ ਹੀ ਚੀਜ਼ ਚੱਲਦੀ ਵੀ ਉਹਨਾਂ ਦੇ ਵਿੱਚ, ਪਤਾ ਨਹੀਂ ਕਿੱਥੋਂ ਦੀ ਕੁਹਾਇਆ ਗਿਆ ਵਾ।
ਹੁਣ ਕੀ ਮੰਗ ਕੀ ਹੈ ਭਾਈ?
ਸਾਡਾ ਮੰਗ ਹੈ ਵੀ ਇਹ ਪਰਚਾ ਦਰਜ ਕਰੋ, ਜੋ ਅਸੀਂ ਚਾਹੁੰਦੇ ਆ। ਅਗਰ ਇਹਨਾਂ ਨੇ ਪਰਚਾ, ਠੀਕ ਹੈ, 23 ਲੱਗਦੀ ਆ, 498 ਜੋ ਪਰਚੇ ਦੀ ਬਣਦੀ ਆ, ਤੁਸੀਂ ਧਾਰਾ ਲਾ ਕੇ ਪਰਚਾ ਕੱਟੋ। ਨਹੀਂ ਕੱਟਣਗੇ, ਅਸੀਂ 2 ਦਿਨ ਦਾ ਟਾਈਮ ਦਿੰਦੇ ਆ, ਅਸੀਂ ਥਾਣੇ ਬਾਹਰ ਮੁਜ਼ਾਹਰਾ ਕਰਾਂਗੇ।
ਇਹ ਲੜਾਈ ਦਾ ਕੋਈ ਹੋਰ ਵੀ ਕਾਰਨ ਹੈ ਕਿ ਬਸ ਇਹੀ ਕਾਰਨ ਹੈ ਕਿ ਇਹ
ਬਸ ਇਹੀ ਕਾਰਨ ਹੈ ਜੀ, ਮੁੰਡਾ ਕਰਦਾ ਕੱਖ ਨਹੀਂ ਆ। ਹਾਂਜੀ। ਈ ਰਿਕਸ਼ਾ ਦਾ ਕੰਮ ਆ ਉਹਦਾ। ਅੱਛਾ। ਠੀਕ ਹੈ ਜੀ, ਜਿਹੜੀ ਚੀਜ਼ ਹੁੰਦੀ ਹੈ, ਮਾਂ ਆਹ ਲਿਆ ਕਰੋ, ਸਹੁਰੇ ਕੋ ਆਹ ਲੈ ਆ, ਆਹੀ ਚੀਜ਼ ਆ ਬਸ। ਮਕਾਨ ਤੱਕ ਤੇ ਆਪਣੇ 'ਚ ਰੱਖਿਆ ਉਹਨਾਂ ਨੇ, ਆਪਣਾ ਮਕਾਨ ਤੱਕ ਨਹੀਂ ਕਿਰਾਏ ਤੇ ਲੈ ਸਕਦਾ ਬੰਦਾ, ਇਹ ਹਾਲ ਹੈ।
ਠੀਕ।
ਜੀ, ਆਪਣਾ ਨਾਮ ਬੋਲ ਕੇ ਕੀ ਇਹੋ ਜਿਹਾ ਕਾਰਨ ਪੈ ਗਿਆ ਕਿ ਇੱਕ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਤੁਹਾਨੂੰ?
ਮੇਰਾ ਨਾਮ ਮਨੀਸ਼ਾ ਹੈ, ਵਾਈਫ ਆਫ ਸਰਬਜੀਤ ਸਿੰਘ। ਮੈਂ ਪ੍ਰੇਮ ਨਗਰ 'ਚ ਰਹਿੰਦੀ ਹਾਂ, ਜੋ ਕਿ ਪਲਾਟ ਮੇਰੀ ਮੰਮਾ ਦੇ ਨਾਮ 'ਤੇ ਆ, ਠੀਕ ਹੈ ਜੀ। ਹੁਣ ਕਾਫੀ ਦੇਰ ਤੋਂ, ਕਾਫੀ ਸਾਲਾਂ ਤੋਂ ਮੇਰੇ ਨਾਲ ਮਾਰਕੁੱਟ ਵਗੈਰਾ ਹੁੰਦੀ ਰਹੀ ਹੈ, ਪਰ ਹੁਣ ਜਿਹੜਾ ਹੋਇਆ ਵਾ ਉਹ ਹੈਗਾ 10 ਤਰੀਕ ਨੂੰ ਮੇਰੀ ਭਾਬੀ ਠੀਕ ਨਹੀਂ ਸੀ, ਅਸ਼ੋਕ ਮਹਾਜਨ ਹਸਪੀਟਲ ਐਡਮਿਟ ਸੀ। ਮੈਂ ਉਹਨਾਂ ਦਾ ਪਤਾ ਲੈਣ ਜਾਂਦੀ ਹਾਂ ਤੇ ਆਪਣੇ ਘਰ ਆ ਕੇ ਦੱਸਦੀ ਹਾਂ। ਉਹਦੇ ਬਾਵਜੂਦ ਵੀ ਮੇਰੇ ਹਸਬੈਂਡ ਇਹ ਪਤਾ ਹੋਣ ਦੇ ਕਰਕੇ ਕਿ ਉਹ ਭਾਬੀ ਵੈਂਟੀਲੇਟਰ 'ਤੇ ਆ, ਮੈਨੂੰ ਔਰ ਮੇਰੀ ਬੇਟੀਆਂ ਨੂੰ ਮਾਰਦੇ ਆ। ਉਹਦਾ ਰਿਕਾਰਡ ਔਰ ਉਹਦੀ ਆਡੀਓਸ ਮੇਰੇ ਕੋਲ ਹੈਗੀ ਆ। ਉਹ ਮੈਂ 112 'ਤੇ ਵੀ ਕੰਪਲੇਨ ਕੀਤੀ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਭਾਬੀ ਠੀਕ ਨਾ ਹੋਣ ਕਰਕੇ ਅਸੀਂ ਉਹ ਗੱਲ ਨੂੰ ਜ਼ਿਆਦਾ ਨਹੀਂ ਸੀਰੀਅਸ ਲੈ ਪਾਏ। ਅਸੀਂ ਇੱਧਰ ਆਪਣੇ ਮੈਂ ਪੇਕੇ ਵੱਲ ਆ ਗਈ। 12 ਤਰੀਕ ਨੂੰ ਮੇਰੀ ਭਾਬੀ ਦੀ ਡੈਥ ਹੋ ਜਾਂਦੀ ਹੈ, ਜਿਹਦੇ ਵੱਲੋਂ ਮੇਰਾ ਸਹੁਰਾ ਪਰਿਵਾਰ ਕੋਈ ਨਹੀਂ ਆਉਂਦਾ। 14 ਤਰੀਕ ਨੂੰ ਸੰਸਕਾਰ ਤੋਂ ਬਾਅਦ, ਕਿਉਂਕਿ 12 ਤਰੀਕ ਸ਼ਾਮ ਨੂੰ ਡੈਥ ਹੁੰਦੀ ਹੈ, 13 ਤਰੀਕ ਨੂੰ ਸੰਸਕਾਰ ਹੁੰਦਾ ਵਾ। 14 ਤਰੀਕ ਨੂੰ ਮੈਂ ਆਪਣੇ ਸਹੁਰਾ ਪਰਿਵਾਰ ਘਰ ਜਾਂਦੀ ਹਾਂ ਤੇ ਉੱਥੇ ਮੈਂ ਦੇਖਦੀ ਹਾਂ ਮੇਰਾ ਸਹੁਰਾ, ਮੇਰਾ ਹਸਬੈਂਡ ਔਰ ਮੇਰੀਆਂ ਨਨਾਣਾ ਮੀਨੂ, ਨੀਤੂ, ਪ੍ਰੀਤੀ ਔਰ ਮੇਰਾ ਨਨਾਣਵਈਆ ਰਾਹੁਲ ਤੇ ਉਹਦੀ ਮਾਂ, ਠੀਕ ਹੈ, ਜਿਨ੍ਹਾਂ ਦਾ ਨਾਮ ਸੁਨੀਤਾ ਵਾ, ਉਹ ਸਾਰੇ ਉੱਥੇ ਮੌਜੂਦ ਸੀ ਔਰ ਮੇਰੇ ਘਰ ਦੀ ਅਲਮਾਰੀ ਖੋਲ੍ਹ ਕੇ ਛਾਣਬੀਣ ਕਰ ਰਹੇ ਸੀ। ਜਦੋਂ ਮੈਂ ਘਰ ਗਈ ਹਾਂ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਕਰ ਰਹੇ ਹੋ, ਕੀ ਕਰ ਰਹੇ ਹੋ? ਔਰ ਦੂਜਾ ਮੇਰੇ ਭਾਬੀ ਡੈਥ ਹੋ ਗਈ ਹੈ ਤੇ ਤੁਹਾਡੇ 'ਚੋਂ ਕੋਈ ਵੀ ਨਹੀਂ ਆਇਆ। ਉਹਨਾਂ ਨੇ ਮੈਨੂੰ ਬਹੁਤ ਗੰਦੀ ਸ਼ਬਦਾਵਲੀ ਵਰਤੀ ਕਿ ਜਿੱਥੇ ਉਹ ਮਰ ਗਈ ਤੂੰ ਵੀ ਮਰ ਜਾ, ਠੀਕ ਹੈ। ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਕੀ ਕਰਨ ਆਈ ਹੈ ਇੱਥੇ? ਮੈਂ ਬੋਲਿਆ ਕਿ ਮੈਂ ਆਪਣੇ ਕੱਪੜੇ ਲੈਣ ਆਈ ਹਾਂ। ਤੇ ਉਹਨਾਂ ਨੇ ਮੈਨੂੰ ਬਹੁਤ ਗੰਦੀ ਲੈਂਗੁਏਜ ਯੂਜ਼ ਕੀਤਾ ਕਿ ਕੱਪੜੇ ਮਤਲਬ ਤੇਰੇ ਜਿਹੜੇ ਤੂੰ ਪਾਏ ਆ ਉਹ ਵੀ ਫਾੜ ਦੇਣੇ, ਹੋਰ ਵੀ ਬਹੁਤ ਕੁਛ ਉਹਨਾਂ ਨੇ ਕਿਹਾ, ਜਿਹਦਾ ਬਿਆਨ ਮੈਂ ਕੋਟ ਖਾਲਸਾ ਚੌਂਕੀ 'ਚ ਲਿਖਾ ਚੁੱਕੀ ਹਾਂ। ਮੇਰੇ ਬਿਆਨ ਹੋਣ ਦੇ ਬਾਵਜੂਦ ਵੀ ਮੇਰੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਮੇਰੀ MLR ਹੋਈ ਹੈ ਉਸੇ ਡੇਟ ਦੀ, ਜਦ ਕਿ ਮੇਰੇ ਸਹੁਰਾ ਸਾਹਿਬ ਦੇ ਪੂਰਾ ਤੰਦਰੁਸਤ, ਆਪਾਂ ਉਹਨਾਂ ਨੂੰ ਥਾਣੇ ਲੈ ਕੇ ਗਏ ਆ। ਉਹਨਾਂ ਦੀ MLR ਦਾ ਟਾਈਮ ਦੇਖਿਆ ਜਾਏ, ਉਹਦੇ ਰਿਗਾਰਡਿੰਗ ਮੈਂ ਸਿਵਲ ਸਰਜਨ ਨੂੰ ਵੀ ਲੈਟਰ ਦੇ ਚੁੱਕੀ ਹਾਂ, CP ਸਾਹਿਬ ਨੂੰ ਮਿਲ ਚੁੱਕੀ ਹਾਂ, ACP ਸਾਹਿਬ ਨੂੰ ਮਿਲ ਚੁੱਕੀ ਹਾਂ, ਠੀਕ ਹੈ, ਤੇ SP ਸਾਹਿਬ ਨੂੰ, ਸਭ ਨੂੰ ਮਿਲ ਚੁੱਕੀ ਹਾਂ ਕਿ ਰਿਕੁਐਸਟ ਕੀਤੀ ਹੈ। ਉਹ ਘਰ ਮੇਰੀ ਮੰਮਾ ਦੇ ਨਾਮ ਹੋਣ ਦੇ ਬਾਵਜੂਦ ਵੀ ਮੈਨੂੰ ਉਹ ਘਰ ਦੇ ਵਿੱਚੋਂ ਮੇਰੀ ਬੇਟੀਆਂ ਸਮੇਤ ਕੱਢਿਆ ਗਿਆ ਵਾ, ਠੀਕ ਹੈ। ਔਰ ਮੇਰੇ 'ਤੇ ਔਰ ਮੇਰੀ ਬੇਟੀਆਂ 'ਤੇ ਐਲੀਗੇਸ਼ਨ ਲਗਾਏ ਆ ਕਿ ਜਿਸ ਤਰ੍ਹਾਂ ਮੈਂ ਉਹੀ ਘਰ ਵਿੱਚੋਂ ਪੈਸੇ ਆ ਇੱਦਾਂ ਚੁੱਕ ਕੇ, ਜਦ ਕਿ ਤੁਸੀਂ ਰਿਕਾਰਡ ਚੈੱਕ ਕਰ ਚੁੱਕੇ ਹੋ, ਮੇਰੀ ਤੇ ਬੇਟੀਆਂ ਦੀ ਸਕੂਲ ਦੀ ਫੀਸ ਨਹੀਂ ਜਾ ਰਹੀ ਕੰਟੀਨਿਊ, ਤੇ ਘਰ 'ਚ ਕੈਸ਼ ਇੰਨਾ ਕਿੱਥੋਂ ਆਇਆ? ਔਰ ਜਦ ਕਿ 2019 ਤੋਂ ਮੇਰੇ ਪੇਰੈਂਟਸ ਦੀ ਸਪੋਰਟ ਨਾਲ ਫਾਈਨੈਂਸ਼ੀਅਲੀ ਮੇਰੇ ਨਾਮ 'ਤੇ ਇੱਕ ਕਰੰਟ ਅਕਾਊਂਟ ਔਰ ਬਿਜ਼ਨਸ ਹੈਗਾ ਵਾ। ਉਹ ਮੇਰੇ ਹਸਬੈਂਡ ਨੇ ਰੀਸੈਂਟਲੀ 6 ਮਹੀਨੇ ਪਹਿਲਾਂ ਆਪਣੇ ਨਾਮ 'ਤੇ ਕਰਵਾ ਚੁੱਕੇ ਆ। ਉਹ ਸ਼ੁਰੂ ਤੋਂ ਹੀ ਮੇਰੇ ਨਾਲ ਇੱਦਾਂ ਕਰਦੇ ਆਏ ਆ। ਜਦੋਂ ਤੱਕ ਮੈਂ ਚੁੱਪ ਸੀ ਜਾਂ ਸਹਿੰਦੀ ਪਈ ਸੀ, ਉਹਨਾਂ ਵੱਲੋਂ ਸਭ ਠੀਕ ਸੀ। ਹੁਣ ਵੀ ਉਹਨਾਂ ਦਾ ਮੇਨ ਮੋਟਿਵ ਹੈ ਜਿਹੜੀ ਪ੍ਰਾਪਰਟੀ ਮੇਰੀ ਮੰਮਾ ਦੇ ਨਾਮ ਹੈ, ਉਹ ਸਾਡੇ ਨਾਮ ਕਰਵਾਈ ਜਾਏ, ਤੇ ਜੇ ਉਹਦੇ ਲਈ ਮੈਂ ਐਗਰੀ ਹੋ ਜਾਂਦੀ ਹਾਂ ਤੇ ਉਹਨਾਂ ਵੱਲੋਂ ਫਿਰ ਕੋਈ ਇਸ਼ੂ ਨਹੀਂ ਹੈ। ਤੇ ਪਰ ਮੈਂ ਨਹੀਂ ਚਾਹੁੰਦੀ, ਕਿਉਂਕਿ ਮੈਂ ਆਪਣੀ ਬੇਟੀਆਂ ਲਈ ਇਹ ਲੜਾਈ ਲੜਨਾ ਚਾਹ ਰਹੀ ਹਾਂ। ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਏ। ਮੈਂ CM Bhagwant ਮਾਨ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਮੇਰੇ ਕਰਕੇ ਨਹੀਂ, ਮੇਰੀ ਬੇਟੀਆਂ ਕਰਕੇ ਮੇਰੀ ਗੱਲ ਸੁਣੀ ਜਾਏ। ਮੈਂ ਬਹੁਤ ਪਰੇਸ਼ਾਨ ਹਾਂ।
ਠੀਕ ਹੈ, ਮੈਂ ਬਹੁਤ ਵਾਰੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਆ, ਪਰ ਮੈਂ ਸਿਰਫ ਆਪਣੀ ਬੇਟੀਆਂ ਕਰਕੇ ਲੜ ਰਹੀ ਹਾਂ। 2 ਮਹੀਨੇ ਹੋ ਗਏ ਮੈਂ ਘਰੋਂ ਬੇਘਰ ਹਾਂ, ਕੱਪੜਾ ਵੀ ਨਹੀਂ, ਕੋਈ ਚੀਜ਼ ਨਹੀਂ। ਮੇਰੀਆਂ ਬੇਟੀਆਂ ਬਹੁਤ ਹਰਾਸਮੈਂਟ ਹੈ ਮੈਂਟਲੀ। ਤੁਸੀਂ ਪਲੀਜ਼, ਇੱਕ ਰਿਕੁਐਸਟ ਆ, ਮੈਂ ਕਹਿੰਦੀ ਆ ਕਿ ਤੁਸੀਂ ਸੱਚ ਦਾ ਸਾਥ ਦਿਓ, ਮੈਂ ਨਹੀਂ ਕਹਿੰਦੀ ਮੇਰਾ ਸਾਥ ਦਿਓ। ਪਲੀਜ਼ ਤੁਸੀਂ ਇਨਕੁਆਇਰੀ ਕਰੋ, ਉੱਥੇ ਚੈੱਕ ਕਰੋ ਮੇਰੇ ਹਸਬੈਂਡ ਕੋਲ ਕੈਸ਼ ਕਿੱਥੋਂ ਆਇਆ। ਪ੍ਰਾਪਰਟੀ ਮੇਰੀ ਮੰਮਾ ਦੇ ਨਾਮ ਹੈ, ਉਹ ਆਏ ਦਿਨ ਮੈਨੂੰ ਹਰਾਸਮੈਂਟ ਕਰ ਰਿਹਾ। ਸਾਨੂੰ ਕਿੰਨਾ ਟਾਈਮ ਹੋ ਗਿਆ, ਅਸੀਂ ਬੇਟੀਆਂ ਲੈ ਕੇ, ਮੇਰਾ ਬ੍ਰਦਰ ਮੈਡੀਕਲ ਕਰ ਰਿਹਾ MBBS, ਉਹਦੇ ਕੋਲ ਲੈਟਰ ਭੇਜਿਆ ਜਾ ਰਿਹਾ, ਉਹ 'ਤੇ ਪਰਚਾ ਕੀਤਾ। ਮੇਰੇ ਪਾਪਾ ਐਕਸ ਸਰਵਿਸਮੈਨ ਹੈ, ਜਿਹੜੇ ਮੇਰੇ ਬ੍ਰਦਰ ਹੈ ਬਿਜ਼ਨਸ ਕਰ ਰਹੇ ਆ। ਸਾਡੇ ਕੋਲ ਪੂਰਾ, ਸਾਡੀ ਫੈਮਿਲੀ ਐਜੂਕੇਟਡ ਆ, ਕੋਈ ਆਪਾਂ ਇਸ ਤਰ੍ਹਾਂ ਦੇ ਨਹੀਂ ਹੈਗੇ। ਅਗਰ ਮੈਂ ਇੱਦਾਂ ਦੀ ਹੋਵਾਂ, ਮੈਨੂੰ ਇਹ ਪ੍ਰੈਸ ਕਾਨਫਰੰਸ ਕਰਾਉਣ ਦੀ ਕੋਈ ਜ਼ਰੂਰਤ ਨਾ ਹੋਵੇ। ਪਲੀਜ਼ ਮੈਂ ਕਹਿੰਦੀ ਹਾਂ, ਮੈਂ ਸੱਚ ਦਾ ਸਾਥ ਦਿਓ ਔਰ ਮੇਰੇ ਜਿੰਦਿਆਂ ਜੀ ਦਿਓ। ਬਾਅਦ 'ਚੋਂ ਮਰਨ ਤੋਂ ਬਾਅਦ ਕੈਂਡਲ ਮਾਰਚ ਕਰਨ ਦੀ ਕੋਈ ਜ਼ਰੂਰਤ ਨਹੀਂ। ਮੇਰੀ ਬੇਟੀਆਂ ਮੇਰੇ ਕਰਕੇ ਪਲੀਜ਼ ਮੇਰਾ ਸਾਥ ਦਿਓ। ਮੈਂ ਚੌਂਕੀ ਇੰਚਾਰਜ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ, CM Bhagwant Mann ਨੂੰ, ਪਲੀਜ਼ ਤੁਹਾਡੀ ਸਰਕਾਰ 'ਚ ਮੇਰਾ ਕੁੜੀਆਂ ਦਾ ਸਾਥ ਦਿਓ।
ਆਖਿਰਕਾਰ ਇਹ ਹੋ ਕਿਉਂ ਰਿਹਾ ਵਾ? ਕੋਈ ਡਰੱਗ ਐਡਿਕਟ ਹੈ ਤੁਹਾਡੇ ਹਸਬੈਂਡ ਜਾਂ ਕੀ ਗੱਲ ਹੈ?
ਦੇਖੋ, ਬਾਹਰ ਕੀ ਕਰਦੇ ਆ ਬਾਹਰ ਕੀ ਕਰਦੇ ਆ ਉਹ ਚੀਜ਼ ਦਾ ਠੀਕ ਹੈ, ਮੈਂ ਡਰੱਗ ਦੇ ਰਿਲੇਟਡ ਨਹੀਂ ਕਹਿ ਸਕਦੀ, ਪਰ ਘਰ ਆ ਕੇ ਉਹ ਡਰਿੰਕ ਕਰਦੇ ਆ।
ਰਿਲੇਸ਼ਨ ਦਾ ਹੋਇਆ।
ਮੇਰੀ ਬੇਟੀਆਂ ਵਾ, ਮੈਂ ਉਹਨਾਂ ਨੂੰ ਨਹੀਂ ਲਿਆ ਸਕਦੀ ਸਾਹਮਣੇ, ਪਰ ਮੇਰੀ ਬੇਟੀਆਂ ਕੋਲ ਡਰਿੰਕ ਮੇਰੇ ਸਾਹਮਣੇ ਕਹਿੰਦੇ ਆ ਕਿ ਡਰਿੰਕ ਪਾ ਕੇ ਸਾਨੂੰ ਸਰਵ ਕੀਤੀ ਜਾਏ। ਔਰ ਇੱਕ ਮਾਂ ਹੋਣ ਦੇ ਨਾਤੇ ਜਦੋਂ ਮੈਂ ਇਹ ਚੀਜ਼ ਨੂੰ ਉਹਦਾ ਓਬਜੈਕਸ਼ਨ ਕਰਦੀ ਹਾਂ ਤੇ ਉਹ ਇਸ ਚੀਜ਼ ਨੂੰ ਲੈ ਕੇ ਮੈਨੂੰ ਔਰ ਮੇਰੀ ਬੇਟੀਆਂ ਨੂੰ ਮਾਰਦੇ ਆ, ਠੀਕ ਹੈ ਨਾ।
ਕੁੱਟਮਾਰ ਵੀ ਕਰਦੇ ਆ?
ਬਹੁਤ ਜ਼ਿਆਦਾ ਕੁੱਟਮਾਰ ਕਰਦੇ ਆ, ਇੱਥੋਂ ਤੱਕ ਕਿ ਜਿਵੇਂ 10 ਤਰੀਕ ਨੂੰ ਮੇਰੇ ਕੋਲ ਰਿਕਾਰਡਿੰਗ ਹੈ, ਜਿਵੇਂ ਬੈਠੇ ਦੇ ਸੀਜ਼ਰ ਫੜ ਕੇ ਮੇਰੇ ਮਾਰਨ ਲੱਗੇ ਆ, ਠੀਕ ਹੈ। ਮੇਰੀ ਬੇਟੀਆਂ ਨੇ ਵੀ, ਅਸੀਂ ਬਾਹਰ ਆਪਣਾ ਆਪ ਬਚਾਅ ਕਰਨ ਵਾਸਤੇ ਗਏ ਆ, 112 ਤੇ ਕਾਲ ਕੀਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈ। ਔਰ ਬਾਹਰ ਵੀ ਉਹਨਾਂ ਦੇ ਨਜਾਇਜ਼ ਸੰਬੰਧ ਹੈਗੇ ਆ, ਇੱਕ ਨਾਲ ਨਹੀਂ, ਸਾਡੇ ਕੋਲ ਕਾਫੀ ਪ੍ਰੂਫਸ ਹੈਗੇ ਆ। ਪਰ ਉਹੀ ਚੀਜ਼ ਹੈ ਕਿ ਮੈਂ ਫਿਰ ਵੀ ਬੇਟੀਆਂ ਕਰਕੇ ਇਹ ਚੀਜ਼ ਸਮਝਦੀ ਰਹੀ ਹਾਂ, ਸੁਣਦੀ ਰਹੀ। ਹਰ ਇੱਕ ਨੇ ਕਹਿੰਦੇ ਤੇਰੀਆਂ ਦੋ ਬੇਟੀਆਂ, ਜਿੱਦਾਂ ਤੁਹਾਨੂੰ ਪਤਾ ਪੰਜਾਬ 'ਚ ਹੁੰਦਾ ਕਿ ਤੂੰ ਕਿੱਥੇ ਜਾਏਂਗੀ ਕੁੜੀਆਂ ਲੈ ਕੇ ਜਾਂ ਕਿਸ ਤਰ੍ਹਾਂ ਵਾ। ਪਰ ਮੈਨੂੰ ਐਟਲੀਸਟ ਮੈਨੂੰ ਇਹ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਏ, ਕਿਉਂਕਿ ਹੁਣ ਤੇ ਮੇਰੇ ਔਰ ਮੇਰੇ ਬੱਚਿਆਂ ਦੀ ਜਾਨ ਦਾ ਖਤਰਾ ਵਾ।
ਤੁਸੀਂ ਕਹਿੰਦੇ ਹੋ ਕਿ ਬਾਹਰ ਇਹਨਾਂ ਦੇ ਰਿਲੇਸ਼ਨ ਆ, ਤੁਹਾਡੇ ਕੋਲ ਕੋਈ ਪ੍ਰੂਫ ਹੈ ਇਸ ਚੀਜ਼ ਦਾ?
ਹਾਂਜੀ, ਮੇਰੇ ਕੋਲ ਕਾਫੀ ਪ੍ਰੂਫਸ ਹੈਗੇ ਆ, ਠੀਕ ਹੈ ਨਾ। ਇਹ ਇੱਕ ਹੈਗਾ ਵਾ, ਹੋਰ ਵੀ ਕਾਫੀ ਹੈਗੇ ਆ, ਪਰ ਤੁਹਾਨੂੰ ਮੈਂ ਦੱਸਿਆ ਕਿ ਮੇਰੇ ਉਹ ਘਰ ਦੇ ਵਿੱਚ ਹੀ ਪ੍ਰੂਫ ਆ, ਤੇ ਜਦ ਕਿ ਉਹ ਘਰ ਦੇ ਵਿੱਚ ਮੈਨੂੰ ਜਾਣ ਦਾ ਵੀ, ਠੀਕ ਹੈ ਨਾ, ਰਿਸਕ ਹੈਗਾ ਵਾ, ਜਿਸ ਤਰ੍ਹਾਂ ਮੈਨੂੰ ਮਾਰਦੇ ਰਹੇ ਆ, ਕੁੱਟਦੇ ਰਹੇ ਆ। ਹੋਰ ਵੀ ਕਾਫੀ ਆਡੀਓਜ਼ ਹੈਗੇ ਆ। ਔਰ ਇਸ ਤੋਂ ਇਲਾਵਾ ਉਹ ਘਰ ਆ ਕੇ ਅਸੈਪਟ ਕਰਦੇ ਆ, ਠੀਕ ਹੈ ਨਾ। ਮੇਰੀ ਬੇਟੀਆਂ ਸਾਹਮਣੇ ਅਸੈਪਟ ਕਰਦੇ ਆ ਕਿ ਹਾਂ, ਮੇਰਾ ਰਿਲੇਸ਼ਨ ਹੈ ਜਾਂ ਮੈਂ ਰਹਿ ਰਿਹਾ ਵਾਂ, ਠੀਕ ਹੈ ਨਾ। ਤੇ ਉਹ ਅਸੈਪਟ ਕਰਦੇ ਆ। ਇਹ ਨਹੀਂ ਕਿ ਇੱਕ ਚੀਜ਼ ਹੁੰਦੀ ਕਿ ਬਾਹਰ ਹੈ, ਉਹ ਬੇਟੀਆਂ ਸਾਹਮਣੇ।
ਇਹ ਤੁਹਾਡੇ ਸੱਟਾਂ ਲੱਗੀਆਂ ਹੋਈਆਂ ਵਾਲੀਆਂ ਸਾਰੀਆਂ?
ਹਾਂਜੀ, ਇਹ ਮੇਰੀ ਉਸ ਦਿਨ ਦੀ MLR ਆ ਗਈ ਹੈ, ਜਿਹਦੀ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਕਦੀ ਕਹਿ ਦਿੰਦੇ ਆ ਕਿ ਇਹਦਾ ਤੇ ਕੋਈ ਪਰਚਾ ਹੀ ਨਹੀਂ ਬਣਦਾ, ਇਹ ਤਾਂ ਨਾਰਮਲ ਗੱਲ ਆ। ਤੁਸੀਂ ਦੱਸੋ ਕਿ ਇਹ ਇਨਸਾਫ ਹੈ ਕੁੜੀਆਂ ਵਾਸਤੇ? ਇਹ ਨਾਰਮਲ ਗੱਲ ਹੈ ਇੱਕ ਕਿਸੇ ਨੂੰ ਮਾਰਨਾ? ਅਸੀਂ ਉਹਦਾ ਬਹੁਤ ਮਤਲਬ ਗੱਲਾਂ ਕਰਦੇ ਆ ਕਿ ਬੇਟੀਆਂ ਵਾਸਤੇ, ਪਰ ਇਹ ਲੜਾਈ ਮੇਰੇ ਲਈ ਨਹੀਂ ਹੈਗੀ, ਮੇਰੀਆਂ ਵੀ ਅੱਗੋਂ ਦੋ ਬੇਟੀਆਂ ਵਾ। ਮੈਨੂੰ ਬਸ ਇੰਨਾ ਇਨਸਾਫ ਦੱਸੋ ਕਿ ਮੈਂ ਕਿੱਥੇ ਜਾਵਾਂ, ਕਿੱਥੇ ਰਵਾਂ, ਕਿ ਜਿਹਦੇ ਨਾਲ ਮੈਨੂੰ ਮੇਰੀ ਬੇਟੀਆਂ ਨੂੰ ਸੇਫਟੀ ਮਿਲੇ।
ਆਹ ਜਿਹੜੀ ਫੋਟੋ ਤੁਸੀਂ ਦਿਖਾ ਰਹੇ ਹੋ ਲੜਕੀ ਦੇ ਨਾਲ ਹੈ, ਇਹ ਤੁਹਾਡੇ ਕੋਲੋਂ ਕਿੱਥੋਂ ਆਈ ਹੈ ਜੀ?
ਐਕਚੁਅਲੀ ਕੀ ਹੈ ਕਿ ਮੇਰੇ ਹਸਬੈਂਡ ਨਾ, ਜਿਸ ਤਰ੍ਹਾਂ ਕਈ ਵਾਰੀ ਫੋਨ ਬੱਚੇ ਯੂਜ਼ ਕਰ ਲੈਂਦੇ ਆ, ਇਹ ਫੋਨ ਫੋਟੋ ਬੱਚਿਆਂ ਨੇ ਦੇਖਿਆ ਵਾ। ਇੱਦਾਂ ਦੀ ਹੋਰ ਵੀ ਕਾਫੀ ਫੋਟੋਜ਼ ਆ, ਠੀਕ ਹੈ ਨਾ, ਹੋਰ ਵੀ ਬਹੁਤ ਗੱਲਾਂ ਵਾ ਜਿਹੜੀ ਮੇਰੇ ਹਸਬੈਂਡ ਮੇਰੇ ਬੱਚਿਆਂ ਨਾਲ ਗਲਤ ਬੈਡ ਟੱਚ ਰੱਖਦੇ ਆ। ਪਰ ਮੈਂ ਨਹੀਂ ਚਾਹੁੰਦੀ ਕਿ ਮੈਂ ਆਪਣੇ ਬੱਚਿਆਂ ਨਾਲ ਦਾ ਨਾਮ ਲਵਾਂ। ਮੈਂ ਚਾਹੁੰਦੀ ਹਾਂ ਕਿ ਸਿਰਫ ਮੈਨੂੰ ਇਨਸਾਫ ਮਿਲੇ, ਕਿਉਂਕਿ ਬੱਚੇ ਛੋਟੇ ਆ, ਮੈਂ ਨਹੀਂ ਚਾਹੁੰਦੀ ਕਿ ਉਹਨਾਂ ਨਾਲ ਕੋਈ ਵੀ ਇੱਦਾਂ ਦਾ ਐਲੀਗੇਸ਼ਨ ਆਏ। ਹੋਰ ਵੀ ਬਹੁਤ ਗੱਲਾਂ ਵਾ, ਪਰ ਮੈਂ ਚਾਹੁੰਦੀ ਹਾਂ ਕਿ ਮੇਰੀ ਸੁਣਵਾਈ ਹੋਵੇ।
ਜੇ ਨਹੀਂ ਸੁਣਵਾਈ ਹੁੰਦੀ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ ਜੀ?
ਹੁਣ ਤੁਸੀਂ ਕਿਹਨਾਂ ਕੋਲ ਆਏ ਹੋ?
ਮੈਂ ਰੋਂਪੀ ਭਾਜੀ ਕੋਲ ਆਈ ਹਾਂ, ਠੀਕ ਹੈ ਨਾ, ਬਹੁਤ ਉਮੀਦ ਨਾਲ ਆਈ ਹਾਂ ਤੇ ਇਹਨਾਂ ਨੇ ਸਾਡੀ ਬਹੁਤ ਗੱਲ ਸੁਣੀ ਵੀ ਹੈ। ਸਾਡੇ ਲਈ ਬਹੁਤ ਵਾਰੀ ਥਾਣੇ ਵੀ ਗਏ ਆ, ਪਰ ਥਾਣੇ ਵੀ ਕੋਈ ਸੁਣਵਾਈ ਨਹੀਂ ਹੋਈ। ਆਪਾਂ ਐਮਐਲਏ ਸਰ ਕੋਲ ਵੀ ਫੋਨ ਕਰਾਇਆ, ਇੱਕ ਰਿਕੁਐਸਟ ਲੈ ਕੇ ਗਏ ਆ, ਪਰ ਹਜੇ ਤੱਕ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਨਹੀਂ, ਅਗਲਾ ਐਕਸ਼ਨ ਕੀ ਰਹੇਗਾ ਜੇ ਨਹੀਂ ਕੋਈ ਕਾਰਵਾਈ ਹੁੰਦੀ?
ਐਕਸ਼ਨ ਮੈਂ ਮੰਗ ਕਰਦੀ ਹਾਂ, ਮੈਨੂੰ ਉਮੀਦ ਆ ਕਿ ਇਹ ਸੁਣਨ ਤੋਂ ਬਾਅਦ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ASI Harjinder Singh, incharge ਚੌਂਕੀ ਕੋਟ ਖਾਲਸਾ।
ਸਰ, ਤੁਹਾਡੇ ਕੋਲ ਇੱਕ ਮਾਮਲਾ ਆਇਆ ਸੀ ਮਨੀਸ਼ਾ ਨਾਮ ਦੀ ਲੜਕੀ ਦਾ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ। ਉਹਨਾਂ ਵੱਲੋਂ ਬੜੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪੁਲਿਸ ਤੇ ਵੀ ਇਲਜ਼ਾਮ ਲਗਾਏ ਗਏ ਨੇ।
ਮਨੀਸ਼ਾ ਜਿਹੜੀ ਲੜਕੀ ਆ, ਇਹ ਵਿਆਹੀ ਆ ਸਰਬਜੀਤ ਸਿੰਘ ਮੁੰਡਾ ਪ੍ਰੇਮ ਨਗਰ ਦਾ, ਤੇ ਇਹਨਾਂ ਦਾ ਆਪਸ ਵਿੱਚ ਘਰੇਲੂ ਝਗੜਾ ਹੋਇਆ ਸੀ। ਉਸ ਤੋਂ ਬਾਅਦ ਜਿਹੜਾ ਸਰਬਜੀਤ ਦਾ ਫਾਦਰ ਆ ਹਰਜਿੰਦਰ ਸਿੰਘ, ਉਹਨੂੰ ਸੱਟਾਂ ਸੁੱਟਾਂ ਲੱਗੀਆਂ ਸੀ। ਮਨੀਸ਼ਾ ਦੇ ਪਰਿਵਾਰਕ ਮੈਂਬਰਾਂ ਵੱਲੋਂ ਔਰ ਮਨੀਸ਼ਾ ਤੇ ਇਲਜ਼ਾਮ ਸੀ। ਔਰ ਮੇਰੇ ਤੋਂ ਇਹ ਜਿਹੜੇ ਇਹਨਾਂ ਨੂੰ ਡਾਕਟ ਦਿੱਤੇ ਸੀ, ਮੇਰੇ ਲੱਗਣ ਤੋਂ ਪਹਿਲੋਂ ਦਾ ਇਹ ਡਾਕਟ ਦਿੱਤੇ ਗਏ ਸੀ। ਮੇਰੀ ਤੈਨਾਤੀ ਦੌਰਾਨ ਉਹਨਾਂ ਦਾ ਪਰਚਾ ਦਰਜ ਸਰਬਜੀਤ ਸਿੰਘ ਦੇ ਡੈਡੀ ਹਰਜਿੰਦਰ ਸਿੰਘ ਦੇ ਬਿਆਨਾਂ ਤੇ ਜਿਹੜਾ ਦਿੱਤਾ ਗਿਆ। ਔਰ ਮਨੀਸ਼ਾ ਨੇ ਜਿਹੜੇ ਆਪਣੇ ਇਲਜ਼ਾਮ ਉਹਨਾਂ ਦੂਸਰੀ ਧਿਰ ਤੇ ਸਰਬਜੀਤ ਸਿੰਘ ਜਾਂ ਉਹਦੇ ਫਾਦਰ ਤੇ ਲਗਾਏ ਆ, ਉਸ ਸੰਬੰਧੀ ਜਿਹੜੀ ਆ ਵੈਰੀਫਾਈ ਚੱਲ ਰਹੀ ਆ। ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਜੋ ਇਹਨਾਂ ਦੀ ਬਣਦੀ ਹੋਊਗੀ, ਉਹ ਕਾਰਵਾਈ ਕੀਤੀ ਜਾਵੇਗੀ।
ਸਰ, ਉਹ ਕਹਿ ਰਹੇ ਨੇ ਕਿ ਸਾਡੇ ਵੱਲੋਂ ਵੀ ਦਰਖਾਸਤ ਦਿੱਤੀ ਗਈ, ਲੇਕਿਨ ਹਾਲੇ ਤੱਕ ਕੋਈ ਮਾਮਲਾ ਨਹੀਂ ਦਰਜ ਹੋਇਆ।
ਉਹ ਇਹਨਾਂ ਦੀ ਵੈਰੀਫਾਈ, ਜਿਹੜੇ ਇਹਨਾਂ ਨੇ ਇਲਜ਼ਾਮ ਲਗਾਏ ਆ, ਉਹਦੇ ਬਾਰੇ ਤਸਦੀਕ ਜਾਰੀ ਆ। ਜੋ ਵੀ ਅਸਲੀਅਤ ਸਾਹਮਣੇ ਆਊਗੀ, ਉਹਦੇ ਮੁਤਾਬਕ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਤਾਂ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਉਹ ਜਿਹੜੇ ਬੱਚੇ ਨੇ ਛੋਟੇ ਛੋਟੇ, ਉਹਨਾਂ ਵੱਲੋਂ ਵੀ ਕਹਿਣਾ ਵਾ ਵੀ ਜਿਹੜਾ ਪਿਓ ਆ ਸਾਨੂੰ ਵੀ ਕੁੱਟਦਾ ਸੀ, ਸਾਡੀ ਮੰਮੀ ਨੂੰ ਵੀ ਮਾਰਦਾ ਕੁੱਟਦਾ ਸੀ। ਪੁਲਿਸ ਦੇ ਕੋਲ ਕਾਫੀ ਵਾਰੀ ਗਏ ਆ, ਲੇਕਿਨ ਪੁਲਿਸ ਨੇ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਨਹੀਂ ਕੀਤੀ।
ਉਹਨਾਂ ਦੇ ਬੱਚਿਆਂ ਦਾ ਜੋ ਕਹਿਣਾ ਵਾ, ਹੋ ਸਕਦਾ ਉਹਨਾਂ ਦੇ ਪੇਰੈਂਟਸ, ਜਿਹੜਾ ਫਾਦਰ ਆ, ਉਹ ਕੁੱਟਦਾ ਹੋਵੇ। ਇਸ ਬਾਰੇ ਇਨਕੁਆਇਰੀ ਕਰ ਲੈਂਦੇ ਆ, ਜੋ ਅਸਲੀਅਤ ਸਾਹਮਣੇ ਆਊਗੀ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।